ਵੀਡੀਓ ਦਿਖਾਇਆ ਸੀ, ਜੋ ਭੈਣ ਆਪਣੀ ਮਿਹਨਤ ਕਰਕੇ ਬਿਜਲੀ ਨਾਲ ਖੇਡਦੀ ਹੈ, ਮੋਟਰਾਂ ਬਣਾਉਂਦੀ ਹੈ, ਪੱਖੇ ਬਣਾਉਂਦੀ ਹੈ ਤੇ ਆਪਣੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਵਧੀਆ ਗੁਜ਼ਾਰਾ ਕਰ ਰਹੀ ਹੈ।
ਨਾ ਮੈਨੂੰ ਤੇ ਖੁਦ ਨਹੀਂ ਪਤਾ ਲੱਗਿਆ ਕਿ ਮੈਂ ਕਦੋਂ ਚੁਣ ਲਈ ਆ, ਪਰ ਇੱਕ ਚੀਜ਼ ਹੈਗੀ ਸੀ ਕਿ ਆਪਣੇ ਅੰਦਰ ਇੱਕ ਹੁੰਦਾ ਨਾ ਵੱਖਰਾ ਜਿਹਾ ਜਨੂੰਨ, ਮਤਲਬ ਉਹ ਸੀਗਾ ਕਿ ਕੁੜੀਆਂ ਵਾਲੇ ਲਾਈਨ 'ਚ ਮੈਂ ਸ਼ੁਰੂ ਤੋਂ ਹੀ ਨਹੀਂ ਆਈ।
ਹੂੰ।
ਪਤਾ ਨਹੀਂ ਕੀ ਗੱਲ ਆ, ਰੱਬ ਨੇ ਮੈਨੂੰ ਬਣਾਇਆ ਤਾਂ ਕੁੜੀ ਆ, ਪਰ ਮੈਂ ਕੁੜੀਆਂ ਵਾਲੀ ਲਾਈਨ 'ਚ ਕੁੜੀਆਂ ਵਾਲੇ ਕੰਮ ਮੈਂ ਬਹੁਤ ਘੱਟ ਕੀਤੇ ਤੇ ਮੈਨੂੰ ਮਜ਼ਾ ਜਿਹਾ ਨਹੀਂ ਆਉਂਦਾ ਮਤਲਬ ਕਰਨ 'ਚ।
ਅੱਛਾ।
ਮੈਨੂੰ ਹੁੰਦਾ ਕਿ ਮੈਂ ਮੇਰੇ ਬ੍ਰਦਰ ਦੋ ਹਨਾ ਘਰ 'ਚ, ਤੇ ਮੈਨੂੰ ਉਹਨਾਂ ਵੱਲੇ ਵੇਖ ਕੇ ਮੈਨੂੰ ਘਰਦਿਆਂ ਨੇ ਵੀ ਨਹੀਂ ਫੀਲ ਕਰਾਇਆ ਕਿ ਤੂੰ ਕੁੜੀ ਆ।
ਹੂੰ। ਹਾਂ।
ਤੇ ਮੈਨੂੰ ਮਤਲਬ ਕਿ ਘਰ 'ਚ ਪਹਿਲਾਂ ਕੋਈ ਕੁੜੀ ਵੀ ਨਹੀਂ ਸੀ, ਮੈਂ ਹੀ ਇਕੱਲੀ ਕੁੜੀ ਆ ਤੇ ਉਹ ਮੇਰੇ ਬ੍ਰਦਰ ਹੀ ਛੋਟੇ ਦੋ, ਉਹਨਾਂ 'ਚ ਰਹਿ ਕੇ ਮਤਲਬ ਮੁੰਡਿਆਂ ਵਾਲੇ ਕੰਮ ਜ਼ਿਆਦਾ ਵਧੀਆ ਲੱਗਦੇ ਹਨਾ। ਕਈ ਕੁਛ ਬਣ ਰਹੇ ਆਪਣੇ ਪੰਜਾਬ ਵਾਲੇ ਜਿਹੜੇ ਉਹ ਸਟੱਡੀ ਨਹੀਂ ਕਰ ਪਾਉਂਦੇ ਹਨਾ, ਆਪਣੇ ਵਰਗੇ ਆਪਾਂ ਪਲੱਸ ਟੂ ਕਰ ਲਓ, ਆਈਲੈਟਸ ਕਰ ਲਓ, ਚਲੋ ਬਾਹਰ, ਤੇ ਉੱਥੇ ਜਾ ਕੇ ਫਿਰ ਕੀ ਕਰਨਾ, ਲੇਬਰ।
ਹੂੰ। ਚਲੋ ਬਾਹਰ। ਹਾਂ ਹਾਂ।
ਜ਼ਿਆਦਾਤਰ ਲੇਬਰ ਹੀ ਚੱਲਦੀ ਆ, ਕੋਈ ਆ ਕੋਈ ਆਪਣੇ ਵਧੀਆ ਕੋਈ ਲੱਗਾ ਹੋਊਗਾ ਕੰਮ ਤੇ, ਪਰ ਜ਼ਿਆਦਾਤਰ ਲੇਬਰ। ਤਾਂ ਵਾ ਮਿਹਨਤ ਜਿਹੜੀ ਸੀ ਨਾ ਆਪਣੀ ਮਿਹਨਤ ਬਹੁਤ ਵੱਡੀ ਚੀਜ਼ ਆ, ਤੇ ਪਰ ਹੁਣ ਮਿਹਨਤ ਕੋਈ ਕਰਨਾ ਨਹੀਂ ਚਾਹੁੰਦਾ।
ਹੂੰ।
ਹਰੇਕ ਹਰੇਕ ਬੰਦਾ ਨਾ ਸਮਾਰਟ ਵਰਕ ਕਰਦਾ ਵਾ, ਤੇ ਸਮਾਰਟ ਵਰਕ ਦੇ ਵਿੱਚ ਮੈਨੂੰ ਨਹੀਂ ਪਤਾ ਕਿੰਨਾ ਕੁ ਪੈਸਾ ਬਣਦਾ, ਕੀ ਆ ਕੀ ਨਹੀਂ, ਪਰ ਜੇ ਲਾਈਏ ਸਭ ਤੋਂ ਜ਼ਿਆਦਾ ਇਨਕਮ ਮੈਨੂੰ ਨਹੀਂ ਲੱਗਦਾ ਕਰਦੀਆਂ ਵੀ ਹੋਣਗੀਆਂ, ਕਿਉਂਕਿ ਕਿੰਨਾ ਕੁ ਕਮਾ ਲੈਂਦੇ ਹੋਣਗੇ ਸੋਸ਼ਲ ਮੀਡੀਆ ਤੋਂ।
ਹੂੰ।
ਮੰਨ ਲਓ ਹੁਣ ਆਪਣੇ ਵੀ ਚੱਲ ਹੀ ਰਿਹਾ, ਪਰ ਨਹੀਂ ਕੁਛ ਜ਼ਿਆਦਾ ਇਨਕਮ ਤੇ ਕੋਈ ਹੈਗੀ ਨਹੀਂ ਇਹ ਤੋਂ।
ਹੂੰ।
ਉਹ ਮੈਨੂੰ ਲੱਗਦਾ ਕਿ ਬੇਇੱਜ਼ਤੀ ਜ਼ਿਆਦਾ ਕਰਵਾਉਂਦੀਆਂ ਵਾ ਗਲਤ ਕੰਮ ਕਰਕੇ, ਪੈਸੇ ਪੂਸੇ ਤਾਂ ਬਹੁਤ ਘੱਟ ਆ।
ਹੂੰ। ਪਰਿਵਾਰ ਦਾ ਕਿੱਦਾਂ ਦਾ ਸੰਯੋਗ ਹੈ ਨਾਲ, ਜਿੱਦਾਂ ਮੰਮੀ ਡੈਡੀ ਕਹਿ ਨਹੀਂ ਤੇ ਕਹਿੰਦੇ ਨਹੀਂ ਵੀ ਅਹ, ਬੇਟਾ ਵੀ ਇਹ ਤੇਰਾ ਕੰਮ ਨਹੀਂ ਗਾ, ਤੂੰ ਆਪਣਾ ਕੰਮ ਸਿੱਖ?
ਹੁਣ ਕੱਲ ਮੇਰੇ ਲਈ ਇੱਕ ਕਸਟਮਰ ਆਇਆ ਸੀ, ਮੇਰੇ ਉਸਤਾਦ ਜੀ ਮੇਰੇ ਕੋਲੇ ਬੈਠੇ ਹੋਏ ਆ, ਤੇ ਉਹਨੇ ਆਂਦੇ ਨੇ ਇਹ ਗੱਲ ਕਹੀ ਹੈ ਕਿ ਅਸੀਂ ਤਾਂ ਕੁੜੀ ਤੋਂ ਲੈ ਕੇ ਆਏ।
ਅੱਛਾ।
ਮੇਰੇ ਉਸਤਾਦ ਜੀ ਨੇ ਕਿਹਾ ਕਿ ਇਹ ਮਤਲਬ ਕਿ ਮੋਟਰ ਜਿਹੜੀ ਆ ਥੋੜੀ ਵੱਡੀ ਆ, ਉਹਦਾ ਮਤਲਬ ਕਿ ਹੋਣੀ ਵਿੱਚ ਪੇਪਰ ਸ਼ਾਂਟ ਸੀਗਾ ਉਹਦਾ, ਕਹਿੰਦੇ ਕਿ ਨਾਲ ਜੁੜ ਗਿਆ ਕਵੈਲੇ, ਤੁਹਾਨੂੰ ਮੋਟਰ ਬੰਨਣੀ ਪੈਣੀ।
ਹਾਂ।
ਮੇਰੇ ਉਸਤਾਦ ਜੀ ਨੂੰ ਛੱਡ ਕੇ ਤੇ ਕਹਿੰਦੇ ਨਹੀਂ ਅਸੀਂ ਤਾਂ ਕੁੜੀ ਕੋਲ ਆਏ ਹਾਂ, ਕੁੜੀ ਨੂੰ ਪੁੱਛਾਂਗੇ।
ਹਾਂ।
ਮਤਲਬ ਉਹਨਾਂ ਨੇ ਮੇਰੇ ਉਸਤਾਦ ਜੀ ਨੂੰ ਰਿਜੈਕਟ ਕਰਤਾ। ਮੈਨੂੰ ਇਸ ਗੱਲ ਦੀ ਵੀ ਬੜੀ ਹੈਰਾਨਗੀ ਹੋਈ ਕਿ ਕਿਤੇ ਤਾਂ ਇਦਾਂ ਦੀ ਸੋਚ ਹੈਗੀ ਕਿ ਕਿਤੇ ਉਹਨਾਂ ਨੂੰ ਰਿਜੈਕਟ ਕਰਕੇ ਮੈਨੂੰ ਕਹਿ ਰਿਹਾ, ਤੇ ਕਿਤੇ ਮੈਨੂੰ ਰਿਜੈਕਟ ਕਰਕੇ ਕਿਸੇ ਹੋਰ, ਮੰਨ ਲਓ ਮੇਰੇ ਕੋਲ ਕੋਈ ਹੋਰ ਕੰਮ ਕਰਾਉਣ ਲਈ ਬੈਠਾ ਹੁੰਦਾ ਨਾ, ਤੇ ਉਹਨਾਂ ਨੂੰ ਪੁੱਛ ਰਹੇ ਹੁੰਦੇ ਕਿ ਆ ਅਸੀਂ ਕੰਮ ਕਰਾਉਣਾ ਵਾ, ਕਿੱਥੇ ਗਏ ਜਾਂ ਕਦੋਂ ਆਉਣਗੇ, ਜਾਂ ਮੇਰੇ ਵੱਲੇ ਧਿਆਨ ਹੀ ਨਹੀਂ ਹੁੰਦਾ ਕਿ।
ਹਾਂ। ਹਾਂ। ਹੂੰ। ਹਾਂਜੀ ਦੋਸਤੋ, ਅੱਜ ਆਪਾਂ ਖੜੇ ਹਾਂ ਜੀ ਬਠਿੰਡਾ ਰੋਡ ਤੋਂ ਹਰੀਕਿਆਂ ਦੇ ਨੇੜੇ ਤੇੜੇ ਪਿੰਡ ਹੈਗਾ ਜੀ ਨੱਥੂਪੁਰ, ਔਰ ਇਹ ਤਰਨਤਾਰਨ ਰੋਡ ਵੀ ਵੱਜਦਾ, ਹਰੀਕਿਆਂ ਤੋਂ ਤਰਨਤਾਰਨ ਵਾਲਾ ਰੋਡ। ਔਰ ਅੱਗੇ ਵੀ ਆਪਾਂ ਆਪਣੇ ਚੈਨਲ ਤੇ ਇੱਕ ਭੈਣ ਦਾ ਵੀਡੀਓ ਦਿਖਾਇਆ ਸੀ, ਜੋ ਭੈਣ ਆਪਣੀ ਮਿਹਨਤ ਕਰਕੇ ਬਿਜਲੀ ਨਾਲ ਖੇਡਦੀ ਹੈ, ਮੋਟਰਾਂ ਬਣਾਉਂਦੀ ਹੈ, ਪੱਖੇ ਬਣਾਉਂਦੀ ਹੈ ਤੇ ਆਪਣੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਵਧੀਆ ਗੁਜ਼ਾਰਾ ਕਰ ਰਹੀ ਹੈ। ਆਓ ਕਰਦੇ ਹਾਂ ਗੱਲਬਾਤ, ਕਰਦੇ ਹਾਂ ਸਵਾਗਤ। ਭੈਣ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਣਜੀਤ ਕੌਰ ਜੀ, ਪਿੰਡ ਨੱਥੂਪੁਰ।
ਹੂੰ। ਪਿੰਡ ਨੱਥੂਪੁਰ। ਤੇ ਇਹ ਸ਼ੌਂਕ ਕਦੋਂ ਆਇਆ?
ਸਰ ਜੀ, ਸ਼ੌਂਕ ਕੰਮ ਕਰਦੇ ਕਰਦੇ ਹੀ ਮਤਲਬ ਕਿ ਇਹਦੇ ਵਿੱਚ ਧਿਆਨ, ਪਹਿਲਾਂ ਤਾਂ ਬਿਜਲੀ ਬਾਰੇ ਕਦੇ ਵੀ ਨਹੀਂ ਸੋਚਿਆ ਹੈਗਾ ਕਿ ਇੱਧਰ ਕੇਵੀ ਲਾਈਨ 'ਚ ਕਦੀ ਪਵਾਂਗੇ, ਪਰ ਉਹ ਮੇਰੇ ਉਸਤਾਦ ਜੀ, ਉਹਨਾਂ ਕੋਲ ਕੰਮ ਤਾਂ ਮੈਂ ਕੋਈ ਹੋਰ ਕਰਨਾ ਸੀ, ਆਨਲਾਈਨ ਵਰਕਿੰਗ ਹੀ ਉੱਧਰੋਂ, ਫਿਰ ਉਹ ਕਰਦੇ ਹੀ ਨਾਲ ਨਾਲ ਕੰਮ ਕਰਦੇ ਕਰਦੇ ਫਿਰ ਇੱਧਰ ਵੀ ਧਿਆਨ ਹੋ ਗਿਆ।
ਹੂੰ ਹੂੰ ਆਨਲਾਈਨ ਕਰਦੇ ਕਰਦੇ ਇਹ ਵੀ ਨਾਲ ਸਿੱਖ ਗਏ।
ਹਾਂਜੀ, ਇਹ ਵੀ ਨਾਲ ਸੀ।
ਅੱਛਾ ਅੱਛਾ, ਤੇ ਕਿੰਨਾ ਕੁ ਕੰਮ ਕੁਮ ਵਧੀਆ ਚੱਲਦਾ?
ਹਾਂਜੀ ਸਰ, ਬਹੁਤ ਵਧੀਆ ਚੱਲਦਾ, ਬਹੁਤ ਵਧੀਆ ਰਿਸਪੌਂਸ ਸਾਰਿਆਂ ਦਾ।
ਹੂੰ ਪਰਿਵਾਰ ਚ ਕੌਣ ਕੌਣ ਹੈ?
ਹਾਂਜੀ। ਪਰਿਵਾਰ 'ਚ ਸਰ ਜੀ ਮੇਰੇ ਦੋ ਬ੍ਰਦਰ ਆ, ਦੋਨੇ ਵਿਆਹੇ ਹੋਏ ਆ। ਮੇਰੇ ਦੋਨੋਂ ਭਾਬੀ ਜੀ ਵੀ ਤੇ ਮੰਮਾ ਜੀ ਆ, ਡੈਡੀ ਜੀ ਆ।
ਅੱਛਾ, ਠੀਕ ਹੈ।
ਹਾਂਜੀ।
ਤੇ ਮੰਮੀ ਡੈਡੀ ਤੁਹਾਡੇ ਨਾਲ ਨੇ?
ਹਾਂਜੀ ਸਰ, ਇਕੱਠਾ ਫੈਮਿਲੀ।
ਸਾਰਾ ਪਰਿਵਾਰ ਇਕੱਠਾ ਹੀ ਹੈ? ਇੱਕ ਹੋਰ ਮੈਂ ਦੇਖਿਆ ਵੀ ਸਾਰੇ ਅੰਮ੍ਰਿਤਧਾਰੀ ਵੀ ਨੇ।
ਨਹੀਂ ਸਰ ਜੀ, ਅੰਮ੍ਰਿਤਧਾਰੀ ਸਿਰਫ ਮੈਂ ਆ।
ਹਾਂ, ਤੁਸੀਂ ਅੰਮ੍ਰਿਤਧਾਰੀ ਹੋ।
ਹਾਂਜੀ ਸਰ।
ਅੱਛਾ ਅੱਛਾ ਅੱਛਾ, ਤੇ ਇਹ ਸਿੱਖਦੇ ਸਿੱਖਦੇ ਫਿਰ ਤੁਸੀਂ ਸਿੱਖ ਲਿਆ, ਸ਼ੁਰੂ ਕਰ ਲਿਆ।
ਹਾਂਜੀ ਸਰ ਜੀ।
ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਜਾਂ ਤਾਂ ਸਿਲਾਈ ਕਢਾਈ ਵਾਲੇ ਪਾਸੇ ਜਾਂਦੀਆਂ ਨੇ, ਹਨਾ, ਤੇ ਜਾਂ ਕੋਈ ਹੋਰ ਜਿੱਦਾਂ ਬਿਊਟੀ ਪਾਰਲਰ ਦਾ ਹੋ ਗਿਆ, ਤੁਸੀਂ ਇਹ ਲਾਈਨ ਕਿਉਂ ਚੁਣੀ?
ਹਾਂਜੀ। ਸਰ ਜੀ, ਮੇਰੀ ਇਹ ਲਾਈਨ ਮੈਨੂੰ ਤੇ ਖੁਦ ਨਹੀਂ ਪਤਾ ਲੱਗਿਆ ਕਿ ਮੈਂ ਕਦੋਂ ਚੁਣ ਲਈ ਆ, ਪਰ ਇੱਕ ਚੀਜ਼ ਹੈਗੀ ਸੀ ਕਿ ਆਪਣੇ ਅੰਦਰ ਇੱਕ ਹੁੰਦਾ ਨਾ ਵੱਖਰਾ ਜਿਹਾ ਜਨੂੰਨ, ਮਤਲਬ ਉਹ ਸੀਗਾ ਕਿ ਕੁੜੀਆਂ ਵਾਲੇ ਲਾਈਨ 'ਚ ਮੈਂ ਸ਼ੁਰੂ ਤੋਂ ਹੀ ਨਹੀਂ ਆਈ।
ਹੂੰ
ਪਤਾ ਨਹੀਂ ਕੀ ਗੱਲ ਆ, ਰੱਬ ਨੇ ਮੈਨੂੰ ਬਣਾਇਆ ਤਾਂ ਕੁੜੀ ਆ, ਪਰ ਮੈਂ ਕੁੜੀਆਂ ਵਾਲੀ ਲਾਈਨ 'ਚ ਕੁੜੀਆਂ ਵਾਲੇ ਕੰਮ ਮੈਂ ਬਹੁਤ ਘੱਟ ਕੀਤੇ ਤੇ ਮੈਨੂੰ ਮਜ਼ਾ ਜਿਹਾ ਨਹੀਂ ਆਉਂਦਾ ਮਤਲਬ ਕਰਨ 'ਚ।
ਅੱਛਾ।
ਮੈਨੂੰ ਹੁੰਦਾ ਕਿ ਮੈਂ ਮੇਰੇ ਬ੍ਰਦਰ ਦੋ ਹਨਾ ਘਰ 'ਚ, ਤੇ ਮੈਨੂੰ ਉਹਨਾਂ ਵੱਲ ਵੇਖ ਕੇ ਮੈਨੂੰ ਘਰਦਿਆਂ ਨੇ ਵੀ ਨਹੀਂ ਫੀਲ ਕਰਾਇਆ ਕਿ ਤੂੰ ਕੁੜੀ ਆ।
ਹੂੰ ਹਾਂ।
ਤੇ ਮੈਨੂੰ ਮਤਲਬ ਕਿ ਘਰ 'ਚ ਪਹਿਲਾਂ ਕੋਈ ਕੁੜੀ ਵੀ ਨਹੀਂ ਸੀ, ਮੈਂ ਹੀ ਇਕੱਲੀ ਕੁੜੀ ਹਾਂ, ਤੇ ਉਹ ਮੇਰੇ ਬ੍ਰਦਰ ਹੀ ਛੋਟੇ ਦੋ, ਉਹਨਾਂ 'ਚ ਰਹਿ ਕੇ ਮਤਲਬ ਮੁੰਡਿਆਂ ਵਾਲੇ ਕੰਮ ਜ਼ਿਆਦਾ ਵਧੀਆ ਲੱਗਦੇ ਸੀ।
ਹੂੰ
ਤੇ ਉਸ ਕੰਮ ਕਰਦੇ ਕਰਦੇ ਉਹ ਉੱਧਰ ਹੀ ਬਸ ਮੁੰਡਿਆਂ ਸ਼ੁਰੂ ਤੋਂ ਧਿਆਨ ਸੀ ਕਿ ਕੋਈ ਕੰਮ ਕਰਨਾ ਤੇ ਮਤਲਬ ਕਿ ਕੋਈ ਇੱਦਾਂ ਦਾ ਹੋਵੇ ਕਿ ਕੁੜੀਆਂ ਵਾਲਾ ਨਾ ਹੋਵੇ ਤੇ ਵਧੀਆ ਜਿਹਾ ਕੋਈ ਵੱਖਰਾ ਜਿਹਾ ਹੋਵੇ।
ਕੁਝ ਵੱਖਰਾ ਹੋਵੇ ਤੇ ਮੁੰਡਿਆਂ ਵਾਲੇ ਕੰਮ ਕਰਨੇ ਪਸੰਦ ਸੀ।
ਹਾਂਜੀ, ਪਸੰਦ, ਹਾਂਜੀ।
ਅੱਛਾ, ਪੱਖੇ ਤੇ ਚਲੋ ਠੀਕ ਆ, ਪੱਖੇ ਮੋਟਰਾਂ ਇਹ ਤੇ ਠੀਕ ਆ, ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਪਸੰਦ ਸੀ ਮੁੰਡਿਆਂ ਵਾਲੇ?
ਉਹ ਸਰ ਜੀ, ਮੁੰਡਿਆਂ ਵਾਲੇ ਕੰਮ ਮੈਨੂੰ ਵਾਧੂ ਪਸੰਦ ਆ। ਹੋਰ ਵੀ ਮੈਨੂੰ ਟਰੈਕਟਰ ਦਾ ਬੜਾ ਸ਼ੌਂਕ ਹੈ ਕਿ ਉਹ ਮੈਂ ਚਲਾਵਾਂ, ਪਰ ਚਲੋ ਉਹ ਹੈ ਨਹੀਂ ਆ, ਚਲਾ ਨਹੀਂ ਸਕਦੇ।
ਹਾਂ। ਅੱਛਾ, ਟਰੈਕਟਰ ਚਲਾਉਣ ਦਾ ਸ਼ੌਂਕ ਸੀ।
ਸ਼ੌਂਕ ਹਾਂਜੀ ਹੈ ਉਹ ਕਿ ਵਾਹੀ ਕਰਨ ਦਾ, ਚਲੋ ਉਹ ਤਾਂ ਦੂਰ ਦੀਆਂ ਗੱਲਾਂ ਨੇ।
ਅੱਛਾ। ਹੂੰ
ਬਾਕੀ ਨਾ ਕੀ ਕਰ ਫਾਦਰ ਸਾਹਿਬ ਨਾਲ ਨਾ ਸਾਡੀ ਘਰ ਦੀ ਜਗ੍ਹਾ ਸੀ ਨਾ ਜਿਹੜੀ, ਉਹ ਬਹੁਤ ਨੀਵੀਂ ਸੀ, ਤੇ ਸਾਡੇ ਘਰ ਦੇ ਸਾਹਮਣੇ ਮਤਲਬ ਕਿ ਜੋ ਵੀ ਹੁੰਦੀ ਹੈ ਨਾ ਮਿੱਟੀ ਬਰਾਬਰ ਥੋੜ੍ਹਾ ਬਾਲਾ ਕਰਨਾ, ਉਹ ਕਹੀ ਦਾ ਕੰਮ ਉਹ ਮੈਂ ਬਹੁਤ ਕੀਤਾ ਵਾ।
ਹਾਂ। ਅੱਛਾ ਅੱਛਾ।
ਕਹੀ ਦਾ ਥੋੜ੍ਹਾ ਬਾਲਾ, ਜਿੱਦਾਂ ਘਰ ਦੀ ਆਪਾਂ ਕਹਿ ਦਿੰਦੇ ਕਿ ਥੋੜ੍ਹੀ ਬਾਲੀ ਖੇਤੀ ਕਰਨੀ ਹੈ ਨਾ, ਉਹ ਚੀਜ਼ 'ਚ ਉਹ ਵੀ ਮੈਂ ਕਹੀ ਫੜ ਕੇ ਸਾਰਾ ਦਿਨ ਲੱਗੇ ਰਹਿੰਦੇ ਸੀ।
ਹਾਂ।
ਮਤਲਬ ਕਿ ਕਹੀ ਮੇਰੇ ਹੱਥ 'ਚ ਰਹਿੰਦੀ ਸੀ, ਮਤਲਬ ਕਿ ਮੁੰਡਿਆਂ ਵਾਲਾ ਸ਼ੌਂਕ ਸ਼ੁਰੂ ਤੋਂ ਹੀ।
ਹੂੰ ਅੱਛਾ, ਪੜ੍ਹਾਈ ਕਿੰਨੀ ਕੀਤੀ?
ਪੜ੍ਹਾਈ ਸਰ ਜੀ ਮੇਰੀ ਪਲੱਸ ਟੂ ਹੀ ਹੈ।
ਪਲੱਸ ਟੂ ਕੀਤੀ।
ਹਾਂਜੀ।
ਅੱਛਾ, ਪਲੱਸ ਟੂ ਵਾਲੀਆਂ ਭੈਣਾਂ ਜਦੋਂ ਤੁਹਾਨੂੰ ਮਿਲਦੀਆਂ ਹੋਣਗੀਆਂ, ਤੁਹਾਡੀਆਂ ਸਹੇਲੀਆਂ, ਕਦੀ ਉਹਨਾਂ ਨੇ ਨਹੀਂ ਕਿਹਾ ਵੀ ਇਹ ਭੈਣਾਂ ਕਿਹੜਾ ਕੋਈ ਨਵਾਂ ਸ਼ੌਂਕ ਲੱਭ ਲਿਆ?
ਹਾਂਜੀ। ਸਰ ਜੀ, ਉਹ ਹੈਰਾਨ ਹੁੰਦੀਆਂ ਵੈਸੇ ਕਿ ਇਹ ਤਾਂ ਲਾਈਨ ਹੀ ਵੱਖਰੀ ਫੜ ਲਈ ਹੈ, ਵੱਖਰਾ ਹੀ ਟਰੈਕ ਰਣਜੀਤ ਨੇ ਫੜ ਲਿਆ, ਪਰ ਵਧੀਆ ਨੇ, ਕਿਸੇ ਨੇ ਮਾੜਾ ਨਹੀਂ ਕਿਹਾ ਹੁਣ ਤੱਕ, ਬਹੁਤ ਵਧੀਆ ਕਹਿੰਦੀਆਂ ਨੇ ਤੇ ਕਹਿੰਦੇ ਕਿ ਵੱਖਰਾ ਚੰਗਾ ਹੋਇਆ ਕਿ ਕਿਸੇ ਨੇ ਤਾਂ ਕੋਈ ਵ- ਕਿ ਵੱਖਰੀ ਲਾਈਨ ਫੜੀ, ਵਧੀਆ ਕੰਮ ਕੀਤਾ।
ਹਾਂ। ਹਾਂ।
ਮਤਲਬ ਕਿ ਉਹਨਾਂ ਨੂੰ ਚਾਅ ਹੁੰਦਾ ਇਸ ਚੀਜ਼ ਦਾ ਕਿ ਸਾਡਾ ਕੋਈ ਸਾਡੇ ਨਾਲ ਕੋਈ ਪੜ੍ਹ ਰਿਹਾ ਸੀ ਤਾਂ ਉਹ ਵਧੀਆ ਕਿਸੇ ਕੰਮ ਤੇ ਲੱਗ ਚੁੱਕਿਆ।
ਹੂੰ। ਹੂੰ।
ਉਹ ਖੁਦ ਵੀ ਹੁਣ ਕਰਦੇ, ਕੋਈ ਸਿਖਲਾਈ ਕਰ ਰਹੀ ਹੈ, ਕੋਈ ਕਢਾਈ ਕਰ ਰਹੀ ਆ। ਉਹ ਕਹਿੰਦੀ ਆ ਕਿ ਮਤਲਬ ਮੈਨੂੰ ਕਹਿ ਦਿੰਦੀ ਆ ਕਿ ਸਾਡੇ ਕੋਲ ਨਾ ਹੀ ਆਹ ਕੰਮ ਕਰਨ ਦੀਆਂ ਸਾਨੂੰ ਉਹ ਵਧੀਆ ਚ ਤੇ ਸਾਡੀ ਇਹ 'ਚ ਇਹ 'ਚ ਵੀ ਤੂੰ ਹੈਲਪ ਕਰਨੀ, ਮਤਲਬ ਸਟੋਰੀਆਂ ਵਗੈਰਾ ਲਾ ਦਿਆ ਕਰੋ ਤੁਸੀਂ ਸਾਡੀਆਂ ਵੀ।
ਹਾਂ। ਹਾਂ ਹਾਂ।
ਮਤਲਬ ਕਿ ਉਹਨਾਂ ਨੂੰ ਵੀ ਵਧੀਆ ਲੱਗਦਾ ਵਾ ਜੇ ਕੋਈ ਵੱਖਰਾ ਕਰ ਰਹੇ ਆ ਤਾਂ।
ਹਾਂ, ਘਰ ਦਾ ਗੁਜ਼ਾਰਾ ਵਧੀਆ ਹੋ ਰਿਹਾ?
ਹਾਂਜੀ ਸਰ, ਬਹੁਤ ਵਧੀਆ ਪਰਮਾਤਮਾ ਦੀ ਕਿਰਪਾ।
ਬਹੁਤ ਸਾਰੀਆਂ ਨਾ ਸਾਡੀਆਂ ਭੈਣਾਂ ਜਿਹੜੀਆਂ ਵਾ ਉਹ ਮੋਬਾਇਲ ਤੇ ਉਹ ਵੀ ਵਰਤਦੀਆਂ ਨੇ, ਮੋਬਾਇਲ ਤੁਸੀਂ ਵੀ ਵਰਤ ਰਹੇ ਹੋ ਹਨਾ, ਤੁਸੀਂ ਆਪਣੇ ਕੰਮ ਲਈ ਵਰਤ ਰਹੇ ਹੋ, ਲੋਕ ਤੁਹਾਨੂੰ ਪਿਆਰ ਕਰਦੇ ਨੇ, ਤੁਹਾਡੀਆਂ ਵੀਡੀਓ ਦੇਖਦੇ ਨੇ, ਤੁਹਾਡੇ ਵੀ ਓਨੇ ਹੀ ਫੋਲੋਅਰ ਜਿੰਨੇ ਉਹਨਾਂ ਦੇ ਆ।
ਹਾਂਜੀ ਸਰ। ਹਾਂਜੀ। ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਤੇ ਉਹ ਜਿਹੜੀਆਂ ਗਲਤ ਦਿਸ਼ਾ ਵੱਲ ਨੂੰ ਤੁਰ ਗਈਆਂ, ਉਹਨਾਂ ਭੈਣਾਂ ਨੂੰ ਜਿਵੇਂ ਕੋਈ ਰੀਲਾਂ ਤੇ ਨੱਚੀ ਜਾਂਦੀ ਹੈ ਨਾ, ਉਹਨਾਂ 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 ਭੈਣਾਂ ਵਾਸਤੇ ਕੀ ਕਹਿਣਾ ਚਾਹੋਗੇ?
ਸਰ ਜੀ, ਉਹਨਾਂ ਭੈਣਾਂ ਵਾਸਤੇ ਤਾਂ ਆਪਾਂ ਮੈਨੂੰ ਲੱਗਦਾ ਕਿ ਭੈਣਾਂ ਲਈ ਬੇਨਤੀ ਕੀਤੀ ਜਾ ਸਕਦੀ ਹੈ, ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਉਹਨਾਂ ਨੇ ਆਪਣਾ ਟਰੈਕ ਜਿਹੜਾ ਫੜਿਆ ਹੋਇਆ ਵਾ, ਸਾਰਾ ਦਿਨ ਬਸ ਰੀਲਾਂ ਤੇ ਨੱਚਣਾ ਗਾਉਣਾ ਹੀ ਕੁਛ ਰਹਿ ਗਿਆ।
ਹੂੰ।
ਪਰ ਆਪਣਾ ਜਿਹੜਾ ਵਿਰਸਾ ਨਾ ਉਹਨੂੰ ਆਪਾਂ ਬਹੁਤ ਭੁੱਲ ਗਏ ਹਾਂ, ਬਹੁਤ ਪਿੱਛੇ ਸਾਰਾ ਕੁਝ ਛੱਡ ਦਿੱਤਾ ਵਾ।
ਹੂੰ।
ਮਿਹਨਤ ਜਿਹੜੀ ਸੀ ਨਾ ਆਪਣੀ ਮਿਹਨਤ ਬਹੁਤ ਵੱਡੀ ਸ਼- ਚੀਜ਼ ਆ ਤੇ ਪਰ ਹੁਣ ਮਿਹਨਤ ਕੋਈ ਕਰਨਾ ਨਹੀਂ ਚਾਹੁੰਦਾ।
ਹੂੰ।
ਹਰੇਕ ਹਰੇਕ ਬੰਦਾ ਨਾ ਸਮਾਰਟ ਵਰਕ ਕਰਦਾ ਵਾ ਤੇ ਸਮਾਰਟ ਵਰਕ ਦੇ ਵਿੱਚ ਮੈਨੂੰ ਨਹੀਂ ਪਤਾ ਕਿੰਨਾ ਕੁ ਪੈਸਾ ਬਣਦਾ, ਕੀ ਆ ਕੀ ਨਹੀਂ।
ਹੂੰ।
ਪਰ ਜੇ ਲਾਈਏ ਸਭ ਉਹ ਜ਼ਿਆਦਾ ਇਨਕਮ ਮੈਨੂੰ ਨਹੀਂ ਲੱਗਦਾ ਕਰਦੀਆਂ ਵੀ ਹੋਣਗੀਆਂ, ਕਿਉਂਕਿ ਕਿੰਨਾ ਕੁ ਕਮਾ ਲੈਂਦੇ ਹੋਣਗੇ ਸੋਸ਼ਲ ਮੀਡੀਆ ਤੋਂ। ਮੰਨ ਲਓ ਹੁਣ ਆਪਣੇ ਵੀ ਚੱਲ ਹੀ ਰਿਹਾ, ਪਰ ਨਹੀਂ ਕੁਛ ਜ਼ਿਆਦਾ ਇਨਕਮ ਤੇ ਕੋਈ ਹੈਗੀ ਨਹੀਂ ਇਹ ਤੋਂ।
ਹੂੰ।
ਉਹ ਮੈਨੂੰ ਲੱਗਦਾ ਕਿ ਬੇਇੱਜ਼ਤੀ ਜ਼ਿਆਦਾ ਕਰਵਾਉਂਦੀਆਂ ਵਾ ਗਲਤ ਕੰਮ ਕਰਕੇ, ਪੈਸੇ ਪੂਸੇ ਤਾਂ ਬਹੁਤ ਘੱਟ ਆ।
ਹੂੰ। ਪਰ ਉਹ ਤੇ ਅਗਲੀਆਂ ਕਹਿੰਦੀਆਂ ਸਾਡਾ ਘਰ ਹੀ ਇਹਦੇ ਨਾਲ ਚੱਲਦਾ।
ਪਤਾ ਨਹੀਂ ਕਿੱਥੋਂ ਚੱਲੀ ਜਾਂਦਾ, ਜਾਂ ਫਿਰ ਹੁਣ ਕੱਲਾ ਫਿਰ ਇਸ ਤਰੀਕੇ ਨਾਲ ਨਹੀਂ, ਹੁਣ ਮੰਨ ਲਓ ਗਲਤ ਗਾਈਡ ਕੋਈ ਗੇਮਾਂ ਨੂੰ ਪ੍ਰਮੋਟ ਕਰ ਰਿਹਾ, ਕੋਈ ਕਿਸੇ ਚੀਜ਼ ਨੂੰ ਮੰਨ ਲਓ ਕੋਈ ਪ੍ਰੋਡਕਟ ਦੀ ਉਹ ਕਰ ਰਿਹਾ ਵਾ ਹਨਾ, ਐਡ ਕਰ ਰਿਹਾ, ਕੋਈ ਕਿਸੇ ਨੂੰ ਕੋਈ ਕਰ ਰਿਹਾ, ਕਿਸੇ ਦੀ ਕੋਈ ਸ਼ਾਪ ਦੀ ਐਡ ਕਰ ਰਿਹਾ, ਮਤਲਬ ਉਹਨਾਂ ਤੋਂ ਉਹਨਾਂ ਨੂੰ ਪ੍ਰੋਫਿਟ ਹੈਗਾ ਵਾ।
ਹੂੰ। ਹਾਂ, ਐਡ ਕਰ ਰਹੇ ਆ।
ਡਾਇਰੈਕਟ ਤਾਂ ਕੋਈ ਸੋਸ਼ਲ ਮੀਡੀਆ ਆਪਾਂ ਨੂੰ ਇੰਨੀ ਇਨਕਮ ਨਹੀਂ ਕਰ ਰਿਹਾ, ਅਮ, ਖਾਸ ਕਰਕੇ ਕਿਸੇ ਅਮ, ਕਿ ਇਦਾਂ ਦੇ ਨਾਰਮਲ ਚੀਜ਼ਾਂ ਨੂੰ ਲੈ ਕੇ।
ਹੂੰ। ਹੂੰ।
ਹਾਂ, ਜਿਵੇਂ ਕੋਈ YouTube ਤੇ ਕੋਈ ਲੌਂਗ ਕਰ ਰਿਹਾ ਹਨਾ, ਉਹਨਾਂ ਦੀ ਇਨਕਮ ਹੈਗੀ ਆ, ਪਰ ਜੇ ਕੋਈ ਨਾਰਮਲ ਕਰ ਰਿਹਾ, ਪਾ ਰਿਹਾ ਵੀਡੀਓ ਇਕੱਲਾ ਨੱਚਣ ਟੱਪਣ ਵਾਲਾ, ਉਹ ਤੋਂ ਤਾਂ ਕੋਈ ਹੈ ਨਹੀਂ।
ਜੀ।
ਬਸ ਇੰਨਾ ਕਿ ਆਪਣਾ ਫੇਸ ਜਿਹੜਾ ਵਾ ਉਹ ਦੁਨੀਆ ਸਾਹਮਣੇ ਜਾ ਰਿਹਾ ਤੇ ਥੋੜਾ ਜਿਹਾ ਲੋਕ ਜਾਣਨ ਲੱਗ ਜਾਂਦੇ।
ਹੂੰ।
ਉਹ ਵੀ ਅ, ਗਲਤ ਚੀਜ਼ਾਂ ਨੂੰ ਹਨਾ ਲੋਕ ਜ਼ਿਆਦਾ ਦੇਖਦੇ, ਜ਼ਿਆਦਾ ਕ- ਭੱਜਦੇ ਉਹਨਾਂ ਚੀਜ਼ਾਂ ਵੱਲੇ।
ਹੂੰ।
ਬਸ ਇਹੀ ਚੀਜ਼ ਆ, ਹੋਰ ਤਾਂ ਮੈਨੂੰ ਲ- ਲੱਗਦਾ ਨਹੀਂ ਕਿ ਖਾਸ ਕੋਈ ਕਮਾਈ ਉਹ ਤੋਂ ਕਰ ਪਾਉਂਦੀਆਂ ਹੋਣਗੀਆਂ।
ਜੀ, ਪਰਿਵਾਰ ਦਾ ਕਿੱਦਾਂ ਦਾ ਸੰਯੋਗ ਹੈ ਨਾਲ, ਜਿੱਦਾਂ ਮੰਮੀ ਡੈਡੀ ਕਹਿ ਨਹੀਂ ਤੇ ਕਹਿੰਦੇ ਨਹੀਂ ਵੀ ਅਹ, ਬੇਟਾ ਵੀ ਇਹ ਤੇਰਾ ਕੰਮ ਨਹੀਂ ਗਾ, ਤੂੰ ਆਪਣਾ ਕੰਮ ਸਿੱਖ?
ਨਹੀਂ ਸਰ ਜੀ, ਮੇਰੇ ਘਰਦਿਆਂ ਨੇ ਮੈਨੂੰ ਨਹੀਂ ਕਿਹਾ।
ਹਾਂ।
ਉਹਨਾਂ ਨੇ ਕਿਹਾ ਵਾ ਕਿ ਜਿੱਦਾਂ ਵੀ ਤੈਨੂੰ ਵਧੀਆ ਲੱਗਦਾ, ਜਿਹੜਾ ਕੰਮ ਤੂੰ ਸਿੱਖਣਾ ਚਾਹੁੰਦੀ, ਅਸੀਂ ਤੇਰੇ ਨਾਲ ਆ, ਕਰ।
ਹਾਂ।
ਮਤਲਬ
ਕਈ ਵਾਰੀ ਕਿਤੇ ਇਸ ਤਰ੍ਹਾਂ ਵੀ ਹੋਇਆ ਵੀ ਕਈ ਵਾਰੀ ਕੋਈ ਪੱਖਾ ਬਣਾਉਣ ਆ ਗਿਆ ਹਨਾ, ਤੂੰ ਵੇਖ ਕੇ ਵੀ ਕਾਰੀਗਰ ਕਿੱਥੇ ਆ, ਤੁਹਾਨੂੰ ਪੁੱਛਿਆ ਹੋਵੇ ਕਾਰੀਗਰ ਕਿੱਥੇ, ਤੁਸੀਂ ਕਹਤਾ ਮੈਂ, ਤੂੰ ਆਖੋ ਇਹਨੇ ਵਿਚਾਰੀ ਨੇ ਕੀ ਕਰ ਲੈਣਾ।
ਹਾਂਜੀ ਸਰ ਜੀ, ਮੇਰੇ ਨਾਲ ਬਹੁਤ ਵਾਰ ਹੋਇਆ ਵਾ, ਬ- ਮਤਲਬ ਕਿ ਬਹੁਤ ਵਾਰੀ ਹੋਇਆ ਏਦਾਂ।
ਬਹੁਤ ਸਾਰੇ ਆ ਕੋਈ ਘਟਨਾ ਇਸ ਤਰ੍ਹਾਂ ਦੀ?
ਹੁਣ ਆਉਂਦੇ ਹੀ ਆ ਵੀਰ, ਅਹ, ਕਈ ਵਾਰੀ ਹੁਣ ਕੱਲ ਮੇਰੇ ਲਈ ਇੱਕ ਕਸਟਮਰ ਆਇਆ ਸੀ, ਮੇਰੇ ਉਸਤਾਦ ਜੀ ਮੇਰੇ ਕੋਲੇ ਬੈਠੇ ਹੋਏ ਆ, ਤੇ ਉਹਨੇ ਆਂਦੇ ਨੇ ਇਹ ਗੱਲ ਕਹੀ ਹੈ ਕਿ ਅਸੀਂ ਤਾਂ ਕੁੜੀ ਤੋਂ ਲੈ ਕੇ ਆਏ।
ਅੱਛਾ।
ਮੇਰੇ ਉਸਤਾਦ ਜੀ ਨੇ ਕਿਹਾ ਕਿ ਇਹ ਮਤਲਬ ਕਿ ਮੋਟਰ ਜਿਹੜੀ ਆ ਥੋੜੀ ਵੱਡੀ ਆ, ਉਹਦਾ ਮਤਲਬ ਕਿ ਹੋਣੀ ਵਿੱਚ ਪੇਪਰ ਸ਼ਾਂਟ ਸੀਗਾ ਉਹਦਾ, ਕਹਿੰਦੇ ਕਿ ਨਾਲ ਜੁੜ ਗਿਆ ਕਵੈਲੇ, ਤੁਹਾਨੂੰ ਮੋਟਰ ਬੰਨਣੀ ਪੈਣੀ।
ਹਾਂ
ਮੇਰੇ ਉਸਤਾਦ ਜੀ ਨੂੰ ਛੱਡ ਕੇ ਤੇ ਕਹਿੰਦੇ ਨਹੀਂ, ਅਸੀਂ ਤਾਂ ਕੁੜੀ ਕੋਲ ਆਏ ਹਾਂ, ਕੁੜੀ ਨੂੰ ਪੁੱਛਾਂਗੇ।
ਹਾਂ
ਮਤਲਬ ਉਹਨਾਂ ਨੇ ਮੇਰੇ ਉਸਤਾਦ ਜੀ ਨੂੰ ਰਿਜੈਕਟ ਕਰਤਾ। ਮੈਨੂੰ ਇਸ ਗੱਲ ਦੀ ਵੀ ਬੜੀ ਹੈਰਾਨਗੀ ਹੋਈ ਕਿ ਕਿਤੇ ਤਾਂ ਇਦਾਂ ਦੀ ਸੋਚ ਹੈਗੀ ਕਿ ਕਿਤੇ ਉਹਨਾਂ ਨੂੰ ਰਿਜੈਕਟ ਕਰਕੇ ਮੈਨੂੰ ਕਹਿ ਰਿਹਾ, ਤੇ ਕਿਤੇ ਮੈਨੂੰ ਰਿਜੈਕਟ ਕਰਕੇ ਕਿਸੇ ਹੋਰ, ਮਤਲਬ ਮੇਰੇ ਕੋਲ ਕੋਈ ਹੋਰ ਕੰਮ ਕਰਾਉਣ ਲਈ ਬੈਠਾ ਹੁੰਦਾ ਨਾ, ਤੇ ਉਹਨਾਂ ਨੂੰ ਪੁੱਛ ਰਹੇ ਹੁੰਦੇ ਕਿ ਆ ਅਸੀਂ ਕੰਮ ਕਰਾਉਣਾ ਵਾ, ਕਿੱਥੇ ਗਏ ਜਾਂ ਕਦੋਂ ਆਉਣਗੇ, ਜਾਂ ਮੇਰੇ ਵੱਲੇ ਧਿਆਨ ਹੀ ਨਹੀਂ ਹੁੰਦਾ ਕਿਸੇ ਦਾ ਕਿ ਇਹ ਨਿਆਣੀ ਕੀ ਕਰ ਲੂਗੀ।
ਹਾਂ ਹਾਂ ਹੂੰ।
ਮਤਲਬ ਮੈਨੂੰ ਇਹੀ ਸਮਝਦੇ ਆ ਕਿ ਇਹਨੇ ਕੀ ਕਰ ਲੈਣਾ।
<laughs> ਇਸ ਤਰ੍ਹਾਂ ਹੁੰਦਾ ਵਾ? ਕੋਈ ਕੋਈ ਘਟਨਾ ਕੋਈ ਘਟਨਾ?
ਇਦਾਂ ਹੁੰਦਾ ਮਤਲਬ ਕਿ ਕਈ। ਹਾਂ, ਘਟਨਾ ਸਜੀ ਹੁਣ ਨਾਰਮਲ ਹੁੰਦੀਆਂ ਰਹਿੰਦੀਆਂ, ਹੁਣ ਧਿਆਨ 'ਚ ਨਹੀਂ ਹੈਗੀਆਂ ਵੈਸੇ, ਪਰ ਇਹਨਾਂ ਕਿ ਬਹੁਤ ਜਿਹੜੇ ਆਉਂਦੇ ਹੋਏ ਕਹਿੰਦੇ ਕਿ ਹਾਂਜੀ ਕਿੱਥੇ ਗਏ ਆ, ਇਹ ਵੀਰ ਜੀ ਕਦੋਂ ਆਉਣਗੇ, ਤੇ ਉਹ ਫਿਰ ਕਹਿੰਦਾ ਕਿ ਹਾਂਜੀ ਮੈਂ ਹੀ ਕਰਨਾ ਵਾ।
ਹਾਂ ਹਾਂ
ਅੱਛਾ ਤੁਸੀਂ ਕਰਦੇ ਹੋ।
ਹਾਂ।
ਫਿਰ ਉਹ ਹੈਰਾਨ ਵੀ ਹੁੰਦੇ ਆ, ਫਿਰ ਕਈ ਖੁਸ਼ ਵੀ ਹੁੰਦੇ ਆ ਤੇ ਕਈ ਉਦਾਸ ਵੀ ਹੋ ਜਾਂਦੇ ਕਿ ਕੁੜੀ ਕੋ ਆ ਗਏ, ਹੁਣ ਇਹਨੇ ਪਤਾ ਨਹੀਂ ਕੀ ਕਰਨਾ, ਕਿ ਸਹੀ ਕਰੂਗੀ ਜਾਂ ਨਹੀਂ ਕਰੂਗੀ।
ਅੱਛਾ। ਹਾਂ, ਸਹੀ ਗੱਲ ਹੈ।
ਹਾਂਜੀ ਸਰ।
ਅ, ਇਹਦੇ ਵਿੱਚ ਕੋਈ ਮੁਸ਼ਕਲਾਂ ਵੀ ਤੁਹਾਨੂੰ ਆਉਂਦੀਆਂ ਨੇ? ਜਿਸ ਤਰ੍ਹਾਂ ਮੰਨ ਲਓ ਵੀ ਮੁੰਡਾ ਤਾਂ ਚਲੋ ਕਈ ਵਾਰੀ ਉੱਚੇ ਨੀਵੇਂ ਥਾਂ ਤੇ ਚੜ੍ਹਨਾ ਚੜਾਉਣਾ ਪੈਂਦਾ, ਕਿਸੇ ਕੋ ਆਪਣਾ ਛੱਤ ਤੋਂ ਪੱਖਾ ਲਾਉਣਾ, ਕੋਈ ਇਦਾਂ ਦਾ ਇਦਾਂ ਦੀਆਂ ਮੁਸ਼ਕਲਾਂ ਨਹੀਂ ਆਉਂਦੀਆਂ ਤੁਹਾਨੂੰ?
ਸਰ ਜੀ ਵੈਸੇ ਤਾਂ ਕੋਈ ਮਤਲਬ ਕਿ ਪ੍ਰੋਬਲਮ ਹੈ ਨਹੀਂ ਆਪਾਂ ਨੂੰ ਜੇ ਕੋਈ ਕੰਮ ਕਰਨਾ ਵੀ ਪਵੇ, ਪਰ ਮੈਂ ਨਾ ਮਤਲਬ ਕਿਸੇ ਦੇ ਘਰ ਜਾ ਕੇ ਜਾਂ ਘੱਟ ਹੀ ਕੰਮ ਕਰਦੇ ਆਪਾਂ, ਸਿਰਫ ਸ਼ਾਪ ਤੇ ਹੀ ਕਰੀਦਾ।
ਸ਼ੌਪ ਤੇ ਕਰਦੇ ਹੋ?
ਹਾਂਜੀ, ਸ਼ਾਪ ਤੇ ਜ਼ਿਆਦਾ ਹੈਗਾ ਵਾ, ਬਾਕੀ ਆਪਾਂ ਕਿਸੇ ਦੇ ਘਰ ਹੀ ਨਹੀਂ ਜਾ ਕੇ ਕਰਦੇ।
ਹਾਂ।
ਉਹ ਬ੍ਰਦਰ ਹੈਗਾ ਮੇਰਾ ਨਾਲ, ਉਹਨੂੰ ਭੇਜ ਦਈਦਾ ਵਾ ਕਿਤੇ ਲੋੜ ਪੈਣ ਤਾਂ ਉਹ ਲਾ ਲਿਆਉਂਦੇ।
ਅੱਛਾ ਅੱਛਾ।
ਜ਼ਿਆਦਾਤਰ ਕਸਟਮਰ ਆਪ ਹੀ ਲਾ ਕੇ ਮੇਰੇ ਕੋਲ ਲੈ ਆਉਂਦੇ ਆ। ਤੇ ਜਾਂ ਮਕੈਨਿਕ, ਉਹ ਮੇਰਾ ਬ੍ਰਦਰ ਮਕੈਨਿਕ ਹੀ ਹੈਗਾ ਵਾ, ਬਾਈਕ ਮਕੈਨਿਕ।
ਹੂੰ, ਦੂਜੇ ਭਰਾ ਕੀ ਕੰਮ ਕਰਦੇ ਆ? ਅੱਛਾ, ਇੱਕ ਬਾਈਕ ਮਕੈਨਿਕ ਆ।
ਹਾਂਜੀ, ਤਾਂ ਇੱਕ ਉਹ ਮੇਰੇ ਨਾਲ ਹੀ ਹੈਲਪ ਕਰਾ ਦਿੰਦਾ। ਵੈਸੇ ਉਹ ਆਪਦਾ ਵੀ ਮਤਲਬ ਕਰਦਾ, ਉਹ ਵੱਖਰਾ ਹੀ ਆ ਕੰਮ, ਮਤਲਬ ਇੰਨਾ ਕਿ ਉਹ ਪੱਖੇ ਪੁੱਖੇ ਲਾਉਣ ਨੂੰ ਮੈਂ ਉਹਨੂੰ ਕਹਿ ਦਾਂ ਫੋਨ ਕਰਕੇ ਤਾਂ ਉਹ ਲਾ ਲਾ ਕੇ ਲਿਆ ਦਿੰਦਾ, ਟੰਗ ਆਉਂਦਾ ਬਸ ਉਹ ਆਪਣਾ।
ਅੱਛਾ। ਹਾਂ,
ਤੇ ਉਹ ਜ਼ਿਆਦਾਤਰ ਉਹ ਡਿਸ਼ਾਂ ਡੁਸ਼ਾਂ ਦਾ ਕਰਦਾ ਕੰਮ, ਡਿਸ਼ ਰਿਪੇਅਰ ਜਾਂ ਨਵੀਆਂ ਲਾਉਂਦੇ।
ਠੀਕ ਹੈ। ਤੁਸੀਂ ਆਪਣੀ ਕਮਾਈ ਤੋਂ ਸੰਤੁਸ਼ਟ ਹੋ?
ਹਾਂਜੀ ਸਰ, ਬਹੁਤ ਵਧੀਆ।
ਸੁਪਨੇ ਕੀ ਨੇ?
ਸੁਪਨੇ ਸਰ ਜੀ ਬਹੁਤ ਵੱਡੇ ਵੱਡੇ ਨੇ, ਪਰ ਚਲੋ ਪਰਮਾਤਮਾ ਹੌਲੀ ਹੌਲੀ।
ਹਾਂ, ਕੁਝ ਦੱਸੋ।
ਪਹਿਲਾਂ ਮੇਨ ਤਾਂ ਮੈਂ ਵੈਸੇ ਆਪ ਨੂੰ ਕਹਿੰਦੇ ਕਿ ਬਿਜ਼ਨਸ ਆਪਣਾ ਵੱਡਾ ਕਰ ਲਈਏ ਨਾ, ਤੇ ਬਾਕੀ ਆਪਣੇ ਕੋਲੋਂ ਸਾਰਾ ਕੁਝ ਆਟੋਮੈਟਿਕ ਹੀ ਆ ਜਾਂਦਾ।
ਹਾਂ
ਮਤਲਬ ਮੇਰੀ ਸੋਚ ਇਦਾਂ ਦੀ ਹੈ, ਕੋਈ ਵੀ ਚੀਜ਼ ਲੈਣ ਲੱਗੇ ਜਾਂ ਕਰਨ ਲੱਗੇ ਹਨਾ, ਸੋਚਦੇ ਕਿ ਆਪਾਂ ਪਹਿਲਾਂ ਆਪਣੇ ਬਿਜ਼ਨਸ ਚਲਾਈਏ, ਕਿਉਂਕਿ ਬਿਜ਼ਨਸ ਸਾਨੂੰ ਸਾਰਾ ਕੁਝ ਦੇ ਸਕਦਾ ਵਾ।
ਹਾਂ ਹਾਂ ਹਾਂ
ਕੋਈ ਚੀਜ਼ ਮੰਨ ਲਓ ਹੁਣ ਮੈਂ ਜਿੰਨੀ ਵੀ ਥੋੜੀ ਵਾਲੀ ਇਨਕਮ ਹੋਵੇ ਹਨਾ, ਉਹ ਤੋਂ ਮੈਂ ਘਰ ਬਣਾ ਲਾਂ, ਉਹ ਮੈਨੂੰ ਮੁੜ ਕੇ ਘਰ ਨੇ ਕੁਛ ਨਹੀਂ ਦੇਣਾ।
ਹਾਂ
ਉਹ ਮੈਨੂੰ ਮੈਂ ਬਿਜ਼ਨਸ ਲਾਏ ਹੋਣਗੇ ਤੇ ਬਿਜ਼ਨਸ ਤੋਂ ਮੈਂ ਘਰ ਬਣਾ ਸਕਦੀ ਹਾਂ, ਘਰ ਤੋਂ ਮੈਂ ਬਿਜ਼ਨਸ ਨਹੀਂ ਬਣਾ ਸਕਦੀ। ਮਤਲਬ ਮੈਂ ਇਦਾਂ ਦੀ ਸੋਚ ਰੱਖਦੀ ਹਾਂ।
ਹਾਂ, ਇਹ ਬਿਲ ਸਹੀ ਗੱਲ ਆ।
ਤੇ ਇਹਨਾਂ ਵਾ ਕਿ ਹਲੇ ਹੌਲੀ ਹੌਲੀ ਅੱਗੇ ਅੱਗੇ ਪਲੱਸ ਹੋ ਰਹੇ ਆ। ਹੁਣ ਹੋਰ ਸੋਚਦੇ ਕਿ ਆਪਣੀ ਜਿਹੜੀ ਮਤਲਬ ਕਿ ਮੈਨੂੰ ਹੋਰ ਵੀ ਕੰਮਾਂ ਦਾ ਸ਼ੌਂਕ ਹੈਗਾ, ਉਹ ਵੀ ਨਾਲ ਨਾਲ ਸਿੱਖਣੇ ਆ।
ਹੂੰ
ਇੱਕ ਸਮਰਸੀਬਲ ਮੋਟਰਾਂ ਬੰਨਣੀਆਂ ਜਿਹੜੀਆਂ, ਉਹ ਵੀ ਮੈਂ ਸਿੱਖਣਾ ਵਾ।
ਹੂੰ ਹੂੰ।
ਤੇ ਇੱਕ ਐਲ ਈ ਡੀਆਂ ਦਾ ਵਾ ਜਿਹੜਾ, ਉਹ ਵੀ ਕੰਮ ਹੈਗਾ ਮੇਰੇ ਕਿ ਮੇਰੇ ਉਸਤਾਦ ਜੀ ਸਾਰੇ ਕੰਮ ਕਰ ਲੈਂਦੇ ਆ, ਉਹਨਾਂ ਤੋਂ ਮੈਂ ਸਿਰਫ ਇੱਕ ਪੱਖਿਆਂ ਦਾ ਗੁਣ ਲਿਆ ਤਾਂ ਜਾਂ ਛੋਟੇ ਮੋਟੇ ਹੋਰ ਲਏ ਆ।
ਅੱਛਾ। ਹਾਂ।
ਹੁਣ ਉਹ ਵੀ ਉਹਨਾਂ ਤੋਂ, ਹੁਣ ਸਰਦੀਆਂ ਆ ਜਾਣੀਆਂ, ਸੀਜ਼ਨ ਆਫ ਹੋਏ ਨਾ, ਫਿਰ ਉਹ ਨਾਲ ਦੀ ਨਾਲ ਉਹ ਵੀ ਸਿੱਖਾਂਗੇ ਤੇ
ਜੀ। ਹੂੰ। ਅੱਛਾ, ਇੱਕ ਨਾ ਹੋਰ ਹੈਗਾ ਵੀ ਜ਼ਿਆਦਾਤਰ ਨਾ ਹੁਣ ਬਾਹਰ ਜਾਣ ਦਾ ਬੜਾ ਕਰੇਜ਼ ਹੈ ਲੋਕਾਂ ਨੂੰ, ਵੀ ਦਵਾ ਦਵ ਇੱਥੋਂ ਪਲੱਸ ਟੂ ਕੀਤੀ ਜਾਂ ਆਈਲੈਟਸ ਕੀਤੀ ਤੇ ਬਾਹਰ ਚਲੇ ਜਾਓ, ਇੱਥੇ ਪੰਜਾਬ 'ਚ ਤਾਂ ਕੰਮ ਹੀ ਨਹੀਂ ਹੈਗਾ, ਇਹ ਬਹਾਨਾ ਹੁੰਦਾ ਨਾ।
ਬਾਹਰ ਚੱਲ ਜਾਈਏ।
ਸਰ ਜੀ ਬਹਾਨੇ ਬੜੇ ਬੜੇ ਹੈਗੇ ਵੈਸੇ, ਪਤਾ ਨਹੀਂ ਕੀ ਗੱਲ ਆਪਣੇ ਨਾ ਪੰਜਾਬ ਵਾਲੇ ਸ਼ਰਮ ਮਹਿਸੂਸ ਕਰਦੇ ਇੱਥੇ ਕੰਮ ਕਰਨ ਬਹੁਤ ਜ਼ਿਆਦੀ।
ਹਾਂ। ਹੂੰ।
ਹਾਲਾਂਕਿ ਕੰਮ ਸੇਮ ਹੀ ਆ ਉੱਥੇ, ਖੇਤੀ ਵੀ ਸੇਮ ਹੀ ਕਰਦੇ ਆ ਹਨਾ, ਸਾਰੇ ਕੰਮ ਤਕਰੀਬਨ ਸੇਮ ਹੀ ਆ।
ਜੀ।
ਕੁਝ ਚੀਜ਼ਾਂ ਦਾ ਹੋਊਗਾ ਜਾਂ ਜਿਨ੍ਹਾਂ ਦੀ ਹਾਈ ਲੈਵਲ ਤੇ ਸਟੱਡੀ ਆ, ਫਿਰ ਉਹ ਜਾ ਕੇ ਉੱਧਰ ਕੋਈ ਚੰਗਾ ਕੰਮ ਕਰਦੇ ਆ, ਨਹੀਂ ਤਾਂ ਸਟੱਡੀ ਬੇਸ ਤੇ ਆਪਣੇ ਹੁਣ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਦੂਸਰੇ ਸਾਈਡਾਂ ਦੇ ਹੈਗੇ ਹਨਾ, ਉਹ ਆਪ ਆਪਣੇ ਇੱਧਰ ਆ ਕੇ ਬੈਂਕ ਮੈਨੇਜਰ ਬਣ ਰਹੇ ਹਨਾ, ਕਈ ਕੁਛ ਬਣ ਰਹੇ।
ਹੂੰ। ਹੂੰ।
ਆਪਣੇ ਪੰਜਾਬ ਵਾਲੇ ਜਿਹੜੇ ਉਹ ਸਟੱਡੀ ਨਹੀਂ ਕਰ ਪਾਉਂਦੇ ਹਨਾ, ਆਪਣੇ ਵਰਗੇ ਪਲੱਸ ਟੂ ਕਰ ਲਓ, ਆਈਲੈਟਸ ਕਰ ਲਓ, ਚਲੋ ਬਾਹਰ।
ਚਲੋ ਬਾਹਰ, ਹਾਂ।
ਤੇ ਉੱਥੇ ਜਾ ਕੇ ਫਿਰ ਕੀ ਕਰਨਾ, ਲੇਬਰ।
ਹਾਂ।
ਜ਼ਿਆਦਾਤਰ ਲੇਬਰ ਹੀ ਚੱਲਦੀ ਆ, ਕੋਈ ਆ ਕੋਈ ਆਪਣੇ ਵਧੀਆ ਕੋਈ ਲੱਗਾ ਹੋਊਗਾ ਕੰਮ ਤੇ, ਪਰ ਜ਼ਿਆਦਾਤਰ ਲੇਬਰ। ਤੇ ਜੇ ਫਿਰ ਲੇਬਰ ਹੀ ਕਰਨੀ ਆ, ਫਿਰ ਲੇਬਰ ਇੱਥੇ ਵੀ ਕਰ ਲਓ, ਇੱਥੇ ਕਰ ਲਓ, ਜਾਂ ਇੱਥੋਂ ਲੇਬਰ ਨਹੀਂ ਫਿਰ ਕਰਨੀ ਪੈਣੀ।
ਇੱਥੇ ਕਿਉਂ ਨਹੀਂ? ਹਾਂ।
ਮੈਨੂੰ ਲੱਗਦਾ ਕਿ ਇੱਥੇ ਆਪਾਂ ਰਾਜੇ ਬਣ ਕੇ ਆਪਾਂ ਆਰਡਰ ਦੇ ਕੇ ਕੰਮ ਕਰਾ ਕਰ ਸਕਦੇ ਹਾਂ ਤੇ ਕਰਾ ਸਕਦੇ ਹਾਂ।
ਹਾਂ, ਆਪਣਾ ਕੰਮ ਜਿਹੜਾ ਉਹ ਵਧੀਆ।
ਹਾਂਜੀ, ਵਧੀਆ ਕਰ ਸਕਦੇ। ਬਾਕੀ ਹੁਣ ਤਾਂ ਨਾ ਇੰਨੇ ਕੁ ਜ਼ਿਆਦਾ ਹੈਗੇ ਹੁਣ ਏਜੰਟ ਵਗੈਰਾ, ਆਪਾਂ ਨੂੰ ਪਤਾ ਹੀ ਹੈ ਕਿੰਨਾ ਜ਼ਿਆਦਾ ਮਤਲਬ ਕਿ ਲੁੱਟ ਰਹੇ ਹੈਗੇ ਆ ਕਈ ਗਲਤ ਹਨਾ, ਮਤਲਬ ਕਿ ਕੋਈ ਮੇਰੇ ਵਰਗਾ ਹੁੰਦਾ ਵੀ ਨਹੀਂ ਓਨੇ ਜੋਗਾ, ਉਹ ਪੈਸੇ ਲਾ ਬਹਿੰਦਾ ਵਾ, ਫਿਰ ਉਹਨੂੰ ਲੱਗਦਾ ਵਾ ਕਿ ਮੈਂ ਫਿਰ ਉੱਥੇ ਅਗਲੇ ਟੂਰਿਸਟ ਤੇ ਵੀਜ਼ਾ ਦੇ ਦਿੰਦੇ ਆ, ਕੁਝ ਦਿਨਾਂ ਬਾਅਦ ਫਿਰ ਇੰਡੀਆ ਹੁੰਦੇ ਤੇ ਉਹ ਰੋਂਦੇ ਵੀ, ਫਾਹ ਵੀ ਲੈ ਲੈਂਦੇ, ਬੜਾ ਕੁਛ ਹੁੰਦਾ।
ਹੂੰ। ਹੂੰ।
ਪਰ ਇਹ ਚੀਜ਼ਾਂ ਸੋਚ ਮਤਲਬ ਕਿ ਕਰਨ ਤੋਂ ਪਹਿਲਾਂ ਸੋਚ ਲਓ ਕਿ ਅਸੀਂ ਆਪਣਾ ਕੰਮ ਜੇ ਮੰਨ ਲਓ ਪੈਸਾ ਹੀ ਲਾਉਣਾ ਹਨਾ, ਪੈਸਾ ਹੀ ਉੱਧਰ ਲਾਉਣਾ ਵਾ, ਉੱਥੇ ਤਾਂ ਆਪਾਂ ਲਾ ਕੇ ਡੋਬਤਾ, ਡੁੱਬ ਜਾਂਦਾ।
ਹੂੰ। ਹਾਂ। ਹਾਂ।
ਜਿਹੜਾ ਆਪਾਂ ਆਪਣੀ ਬਿਜ਼ਨਸ ਚਲਾਤਾ, ਮੰਨ ਲਓ ਆਪਾਂ ਕਿਸੇ ਕੋਈ ਚੀਜ਼ ਲੈਣ ਤੀ, ਆਪਾਂ ਉਹ ਵਾਪਸ ਆਪਣੀ ਜ਼ਿਆਦਾ ਨਹੀਂ ਤਾਂ ਥੋੜ੍ਹੀ ਜਿਹੀ ਤਾਂ ਵਿਕ ਜੂਗੀ।
ਬਿਲਕੁਲ।
ਜੇ ਉਹਨੂੰ ਆਪਾਂ ਮੰਨ ਲਓ ਨਹੀਂ ਆਪਾਂ ਨੂੰ ਇਨਕਮ ਦੇ ਰਹੀ, ਤਾਂ ਆਪਾਂ ਉਹਨੂੰ ਕਰ ਸਕਦੇ ਹਾਂ ਕੁਛ, ਉਹਦਾ ਵਾਪਸ ਆਊਗਾ ਹੀ।
ਕੁਛ ਨਾ ਕੁਛ ਵਾਪਸੀ ਤੇ ਆਊ।
ਪਰ ਜਿਹੜਾ ਮੰਨ ਲਓ ਉਹਨਾਂ ਰਾਹੀਂ ਡੋਬਤਾ, ਉਹ ਕੁਛ ਵੀ ਨਹੀਂ ਆਉਣਾ।
ਹਾਂ।
ਤੇ ਇੱਕ ਆਪਣੇ ਪੰਜਾਬ ਵਾਲੇ ਹੁਣ ਮੰਨ ਲਓ ਇੱਦਾਂ ਦਾ ਇੱਧਰ ਦਾ ਮਾਹੌਲ ਆ ਜਿਹੜਾ, ਉਹ ਉੱਧਰ ਜਾ ਕੇ ਮਿਲਦਾ ਹੀ ਨਹੀਂ।
ਹੂੰ। ਹੂੰ।
ਉਹ ਉੱਥੋਂ ਵੀ ਕਈ ਤੰਗ ਹੋ ਜਾਂਦੇ, ਉੱਥੋਂ ਵੀ ਵਾਪਸ ਆ ਜਾਂਦੇ।
ਹੂੰ।
ਪਰ ਮੈਨੂੰ ਲੱਗਦਾ ਵਾ ਕਿ ਆਪਣੇ ਪੰਜਾਬ ਜਿਹੜਾ ਵਾ ਇੰਨਾ ਕੁ ਵਧੀਆ ਵਾ, ਸਾਰੇ ਕੰਮ ਇੱਥੇ, ਕਿਹੜਾ ਕੰਮ ਆ ਜਿਹੜਾ ਇੱਥੇ ਨਹੀਂ ਹੈਗਾ, ਸਾਰਾ ਕੁਛ ਹੈਗਾ, ਬਹੁਤ ਵਧੀਆ ਸਿਸਟਮ ਆ।
ਹੂੰ। ਜ਼ਿਆਦਾਤਰ ਇਹ ਸੋਚ ਹੁੰਦੀ ਹੈ ਵੀ ਅਸੀਂ ਆਪਣੇ ਪੰਜਾਬ 'ਚ ਰਹਿ ਕੇ ਛੋਟਾ ਕੰਮ ਨਹੀਂ ਕਰਨਾ, ਬਾਹਰ ਭਾਵੇਂ ਛੋਟੇ ਤੋਂ ਛੋਟਾ ਕਰ ਲਈਏ।
ਨਹੀਂ ਕਰਨਾ, ਹਾਂਜੀ, ਛੋਟੇ ਤੋਂ ਛੋਟਾ ਕਰਦੇ ਉੱਥੇ ਬਹੁਤ ਜ਼ਿਆਦਾ ਲੇਬਰ ਕਰਦੇ, ਮਤਲਬ ਕਿ ਗੋਰਿਆਂ ਲਈ ਉਹ ਕੀ ਕੁਛ ਨਹੀਂ ਕਰਦੇ। ਤੇ ਆਪਣੇ ਇੱਥੇ ਕਦੀ ਮੰਨ ਲਓ ਮਾਤਾ ਨੇ ਮੰਜੇ ਤੇ ਬੈਠੀ ਨੇ ਪਾਣੀ ਦਾ ਗਲਾਸ ਮੰਗਿਆ ਹੋਵੇ ਤੇ ਆਪਾਂ ਉਹਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦੇ, ਤੇ ਉੱਥੇ ਜਾ ਕੇ ਉਹ ਸਾਰਾ ਕੁਛ ਹੀ ਕਰਦੇ ਆ।
ਬਿਲਕੁਲ।
ਤੇ ਇੱਧਰ ਆਪਾਂ ਬਿਲ ਮਤਲਬ ਕਿ ਰਾਜੇ ਆ ਇੱਧਰ ਦੇ ਪੰਜਾਬ ਦੇ, ਤੇ ਉੱਥੇ ਜਾ ਕੇ ਆਪਾਂ ਉਹਨਾਂ ਦੇ ਗੁਲਾਮ ਬਣਦੇ ਆ।
ਹੂੰ। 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 ਇਹ ਇੱਕ ਚੀਜ਼ ਹੋਰ ਆ ਵੀ ਬਾਹਰਲੇ ਨਾ ਜਿਹੜੀ ਮਿਹਨਤ ਕਰਦੇ ਆ ਨਾ, ਉਹਦੀ ਫੋਟੋ ਨਹੀਂ ਉਹਨਾਂ ਸੋਸ਼ਲ ਮੀਡੀਆ ਤੇ ਅਪਲੋਡ ਕਰਨੀ, ਜਿਹੜਾ ਇੰਜੋਏ ਕਰਨਾ ਵਾ ਵੱਡੀ ਕਾਰ ਦੇ ਨਾਲ।
ਪਰ ਇੱਥੇ ਨਹੀਂ ਕਰਨੀ ਉਹਨਾਂ ਨੇ, ਉਹ ਕਰਨਾ, ਹਾਂਜੀ, ਉਹ ਉਹਨਾਂ ਨੇ ਅਪਲੋਡ ਕਰਨੀ। ਇਹੀ ਚੀਜ਼ਾਂ ਤੇ ਜਿਹੜੀਆਂ ਨਾ ਮਤਲਬ ਪੰਜਾਬ ਦੇ ਜਿਹੜੇ ਬਾਕੀ ਰਹਿਣ ਵਾਲੇ ਉਹਨਾਂ ਨੂੰ ਲੱਗਦਾ ਨਜ਼ਾਰੇ ਆ ਉੱਥੇ, ਬਸ ਨਜ਼ਾਰੇ ਲੈਣ ਦੇ ਅਗਲੇ, ਆਪਾਂ ਕਿਹੜੇ ਵੇਲੇ ਬਾਹਰ, ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨਾ ਬੜਾ ਉਹ ਬੰਦੇ ਨੂੰ ਖਿੱਚਦੀਆਂ ਉਧਰ ਨੂੰ।
ਹਾਂ।
ਤੇ ਆਪਣੇ ਤਕਰੀਬਨ ਹੀ ਆਪਣਾ ਪੰਜਾਬ ਜਿਹੜਾ ਵਾ ਉਹ ਨੌਜਵਾਨੀ ਲੈ ਗਿਆ ਬਾਹਰ ਹਨਾ, ਬਹੁਤ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ।
ਸਹੀ। ਬਿਲਕੁਲ।
ਪਰ ਜਿਹੜੇ ਹੁਣ ਖ- ਹਾਂਜੀ, ਬਹੁਤ ਜ਼ਿਆਦੀ।
ਕਿਤੇ ਨਾ ਕਿਤੇ ਖਤਰੇ ਦੀ ਘੰਟੀ ਹੈ।
ਹੁਣ ਜੇ ਸੋਚੀਏ ਆਪਾਂ ਹਿਸਾਬ ਲਾਈਏ ਤੇ ਆਪਣੇ ਪੰਜਾਬ ਨੂੰ, ਪੰਜਾਬ ਤੋਂ ਕਿਉਂ ਭੱਜਦੇ ਆ? ਕਹਿੰਦੇ ਜੀ ਪੰਜਾਬ 'ਚ ਕੁਛ ਨਹੀਂ ਹੈਗਾ, ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਬਹੁਤ ਆ, ਪੰਜਾਬ 'ਚ ਨਸ਼ਾ ਬਹੁਤ ਆ, ਪੰਜਾਬ 'ਚ ਇਹ ਬਹੁਤ ਆ।
ਹਾਂ,
ਪਰ ਉਹਦੇ ਲਈ ਕਿਤੇ ਨਾ ਕਿਤੇ ਜ਼ਿੰਮੇਵਾਰ ਆਪਾਂ ਖੁਦ ਹੀ ਆ, ਕਿਉਂਕਿ ਪੰਜਾਬ ਦੇ ਵਾਸੀ ਤੇ ਆਪਾਂ ਆਪ ਆ, ਬਾਹਰ ਦਾ ਤੇ ਕੋਈ ਹੈ ਨਹੀਂ।
ਹੂੰ, ਬਿਲਕੁਲ, ਹੂੰ,
ਜੇ ਪੰਜਾਬ ਨੂੰ ਗੰਦਲਾ ਕਰ ਰਹੇ ਆ ਤੇ ਆਪਾਂ ਹੀ ਕਰ ਰਹੇ ਆ।
ਆਪਾਂ ਹੀ ਕਰ ਰਹੇ ਹਾਂ, ਬਿਲਕੁਲ
ਮੰਨ ਲਓ ਪਹਿਲਾਂ ਹੁੰਦੀ ਮੇਨ ਸੋਚ, ਆਪਣੇ ਆਪ ਨੂੰ ਸੁਧਾਰੋ, ਕਹਿੰਦੇ ਆਪਣੇ ਆਪ ਸਾਰਾ ਕੁਝ ਸੁਧਰ ਜੂਗਾ। ਪਰ ਇੱਥੇ ਦੂਜਿਆਂ ਨੂੰ ਦੂਜਿਆਂ ਨੂੰ ਸਮਝਾਇਆ ਜਾਂਦਾ ਵਾ, ਆਪ ਫੇਰ ਉਸੇ ਲਾਈਨ 'ਚ।
ਸਹੀ ਹੈ।
ਦਾਰੂ ਪੀਣ ਵਾਲਾ ਬੰਦਾ ਦੂਜਿਆਂ ਨੂੰ ਦਾਰੂ ਪੀਣ ਤੋਂ ਡੱਕ ਰਿਹਾ ਹੁੰਦਾ, ਪਰ ਉਹ ਆਪ ਪੀ ਰਿਹਾ ਹੁੰਦਾ।
ਆਪ ਹੀ ਰਹਿੰਦਾ।
ਤੇ ਉਹੀ ਚੀਜ਼ ਨਾ ਹੁਣ ਪੰਜਾਬ ਨੂੰ ਕਹਿ ਦਿੰਦੇ, ਪੰਜਾਬ ਦੇ ਸਰਕਾਰਾਂ ਸਰਕਾਰਾਂ ਤੇ ਇਲਜ਼ਾਮ ਲਾਉਂਦੇ ਆ ਹਨਾ, ਸਰਕਾਰਾਂ ਇੱਦਾਂ ਕਰਦੀਆਂ, ਉੱਦਾਂ ਕਰਦੀਆਂ।
ਹੂੰ,
ਸਰਕਾਰਾਂ ਬਣਾਈਆਂ ਕਿਹਨੇ ਆ ਤੇ ਸਰਕਾਰ ਚਲਾਉਣ ਵਾਲੇ ਕਿਹਨਾਂ ਚੋਂ ਆ? ਪੰਜਾਬ ਚੋਂ ਹੀ ਆ।
ਬਿਲਕੁਲ
ਉਹ ਵੀ ਉਹਨਾਂ ਨੂੰ ਉਸੇ ਤਰੀਕੇ ਨਾਲ ਕਰਨ ਨਾ ਸਾਰਾ ਕੁਛ।
ਸਹੀ,
ਪਰ ਸੋਚ ਹੀ ਸਾਰਿਆਂ ਦੀ ਉਹ ਕੀ ਕਹਿੰਦੇ ਹੁੰਦੇ ਉਲਟ ਹੋਈ ਫਿਰਦੀ ਆ। ਪੰਜਾਬ ਮਤਲਬ ਕਿ ਬੈਠੇ ਪੰਜਾਬ 'ਚ ਬੈਠੇ ਪੰਜਾਬ ਨੂੰ ਮਾੜਾ ਬੋਲੀ ਜਾਂਦੇ।
ਸਹੀ ਹੈ। ਇੱਕ ਨੌਜਵਾਨ ਪੀੜ੍ਹੀ ਨੂੰ, ਜਿਹੜੇ ਤੁਹਾਡੇ ਹਾਣੀ ਨੇ, ਤੁਹਾਡੀਆਂ ਸਹੇਲੀਆਂ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੇਰੇ ਜਿਹੜੇ ਮਤਲਬ ਪਹਿਲੀ ਗੱਲ ਤੇ ਕਿ ਜਿਹੜੇ ਹੁਣ ਜਿੰਨੇ ਵੀ ਮੰਨ ਲਓ ਪੰਜਾਬ ਦੀ ਨੌਜਵਾਨ ਪੀੜ੍ਹੀ ਆ, ਸਾਰੇ ਭੈਣ ਭਰਾ ਆਪਣੇ ਆ ਹਨਾ, ਪੰਜਾਬ ਦੇ ਵਾਸੀ, ਸਾਰਿਆਂ ਨੂੰ ਉਹੀ ਹੈ ਕਿ ਮਿਹਨਤ ਦਾ ਪੱਲਾ ਫੜੋ।
ਜੀ, ਹਾਂ,
ਮਿਹਨਤ ਹੀ ਮੇਨ ਚੀਜ਼ ਆ, ਆਪਣੇ ਮਾਂ ਬਾਪ ਦੀ ਵੀ ਸਹਾਇਤਾ ਵਾ, ਫਿਰ ਤੁਹਾਡੀ ਇੱਜ਼ਤ ਵੀ ਪੂਰੀ ਬਣਦੀ ਆ।
ਸਹੀ
ਨੱਚਣਾ ਟੱਪਣਾ ਜਿਹੜਾ ਉਹ ਤੁਹਾਡੇ ਲਈ ਆਪਾਂ ਨੂੰ ਸ਼ੋਭਾ ਨਹੀਂ ਦਿੰਦਾ ਪੰਜਾਬੀਆਂ ਨੂੰ, ਕਿਉਂਕਿ ਆਪਾਂ ਇੱਜ਼ਤਾਂ ਦੇ ਰਾਖੇ ਆ, ਨਾ ਕਿ ਉਛਾਲਣ ਵਾਲੇ।
ਜੀ, ਜੀ, ਹਾਂ,
ਉਹਨਾਂ ਨੂੰ ਸਾਂਭ ਲਈਏ ਆਪਾਂ। ਅੱਜ ਕੱਲ੍ਹ ਹੁਣ ਆਪਣੇ ਸੋਸ਼ਲ ਮੀਡੀਆ 'ਤੇ ਬੜਾ ਕੁਛ ਚੱਲੀ ਜਾਂਦਾ ਹਨਾ, ਇੱਕ ਤਾਂ ਏ ਆਈ ਆ ਗਿਆ, ਦੂਜਾ ਉੱਦਾਂ ਵੀ ਜਿਹੜੀਆਂ ਇੱਕ ਦੂਜੇ ਦੀਆਂ ਵੀਡੀਓ ਹਨਾ ਕਰਕੇ ਕੁਛ ਵੀ, ਉਹ ਫਿਰ ਪੰਜਾਬੀ ਮਤਲਬ ਕਿ ਆਪਣੀਆਂ ਧੀਆਂ ਹੀ ਹੁੰਦੀਆਂ ਵਾ ਆਪਣੇ ਪਿੰਡਾਂ ਚੋਂ ਹੀ, ਜਿਨ੍ਹਾਂ ਦੇ ਉਹ ਲਿੰਕ ਮੰਗੀ ਜਾਂਦੇ ਆ ਹਨਾ।
ਬਿਲਕੁਲ
ਮਤਲਬ ਸਭ ਤੋਂ ਗੰਦੀ ਸੋਚ ਜਿਹੜੀ ਆ ਪੰਜਾਬੀਆਂ ਦੀ ਹੋ ਗਈ ਆ ਵਿਹਲੇ ਬੈਠਿਆਂ ਦੀ। ਉਹ ਕੰਮ ਨਹੀਂ, ਕੋਈ ਧੰਦਾ ਨਹੀਂ, ਬਸ ਸਾਰਾ ਦਿਨ ਫੋਨ 'ਤੇ, ਤੇ ਫੋਨ ਨੇ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਖਰਾਬ ਕਰਤਾ ਕਿ ਛੱਡ ਹੀ ਗੱਲ ਦੋ।
ਜੀ,
ਹੁਣ ਇੰਨਾ ਵਾ ਕਿ ਪੰਜਾਬ ਨੂੰ ਚਾਹੀਦਾ ਵਾ ਆਪਣੇ ਕੰਮ ਵੱਲੇ ਧਿਆਨ ਦੇਣ। ਜਿਹੜਾ ਬੰਦਾ ਆਪਣੇ ਕੰਮ 'ਚ ਧਿਆਨ ਹੁੰਦਾ ਨਾ ਜਿਹਨਾਂ ਦਾ, ਉਹਨਾਂ ਦਾ ਪੁੱਠਿਆਂ ਕੰਮਾਂ ਵੱਲੇ ਧਿਆਨ ਨਹੀਂ ਹੁੰਦਾ, ਉਹ ਆਟੋਮੈਟਿਕ ਹੀ ਨਹੀਂ ਜਾਂਦਾ।
ਹੂੰ
ਤੇ ਦੂਜੀ ਗੱਲ, ਉਹ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੋ।
ਹੂੰ,
ਜੇ ਕਿਸੇ ਨਾਲ ਅੱਜ ਹੋ ਰਿਹਾ ਨਾ, ਉਹ ਕੱਲ੍ਹ ਨੂੰ ਤੁਹਾਡੇ ਤੇ ਵੀ ਹੋ ਸਕਦਾ ਵਾ, ਕੋਈ ਪਤਾ ਹੀ ਨਹੀਂ ਕਿਹੜਾ ਸਮਾਂ ਪਲਟਣਾ।
ਜੀ, ਬਿਲਕੁਲ,
ਇਸ ਕਰਕੇ ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਵਾ, ਸਾਰਿਆਂ ਦੀ ਰਿਸਪੈਕਟ ਕਰੋ ਤੇ ਆਪਣੇ ਕੰਮ 'ਚ ਧਿਆਨ ਦਿਓ।
ਹੂੰ
ਆਪਣਾ ਧਿਆਨ ਕਿਸੇ ਉਹ ਆਟੋਮੈਟਿਕ ਹੀ ਕਿਸੇ ਬੰਨੇ ਨਹੀਂ ਜਾਂਦਾ, ਜਿਹਦਾ ਕੰਮ 'ਚ ਧਿਆਨ ਉਹਦਾ ਕਿਸੇ ਬੰਨੇ ਧਿਆਨ ਨਹੀਂ।
ਜੀ। ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਹਾਂਜੀ ਸਰ।
ਸੋ ਇਹ ਨੇ ਭੈਣ ਰਣਜੀਤ ਕੌਰ ਜੀ, ਜੋ ਇੱਥੇ ਬਿਜਲੀ ਨਾਲ ਖੇਡਦੇ ਨੇ, ਪੱਖੇ ਮੋਟਰਾਂ ਬਣਾਉਂਦੇ ਨੇ, ਤੇ ਇੱਧਰ ਦੀ ਲੰਘ ਰਹੇ ਸੀ ਤੇ ਸੋਚਿਆ ਆਪਣੇ ਦਰਸ਼ਕਾਂ ਦੇ ਨਾਲ ਇਹੋ ਜਿਹੀਆਂ ਰੂਹਾਂ ਨੂੰ ਮਿਲਾਇਆ ਜਾਵੇ ਜੋ ਆਪਣੇ ਕਾਰੋਬਾਰ ਨੂੰ ਪਿਆਰ ਕਰਦੇ ਨੇ, ਜੋ ਇਹਨਾਂ ਲੋਕ ਜਿਹੜੇ ਇਹਨਾਂ ਨੂੰ ਦੇਖਦੇ ਨੇ, ਫੋਲੋ ਕਰਦੇ ਨੇ ਇੰਸਟਾਗ੍ਰਾਮ ਤੇ, ਉਹ ਲੋਕ ਇਹਨਾਂ ਨੂੰ ਪਿਆਰ ਕਰਦੇ ਨੇ ਤੇ ਇਹਨਾਂ ਇਹ ਕਈ ਭੈਣਾਂ ਵਾਸਤੇ ਮੋਟੀਵੇਸ਼ਨ ਦਾ ਕੰਮ ਕਰ ਰਹੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।